ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਤੁਹਾਨੂੰ ਦਰਸ਼ਨ ਕਰਾਈਏ ਪਿੰਡ ਆਲੋ ਅਰਖ ਦੇ ਵਿੱਚ ਸਥਿਤ gurudwara manji sahib ਦੇ, ਜਿੱਥੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀਆਂ ਅਸਥੀਆਂ ਜਿਹੜੀਆਂ ਅੱਜ ਨਗਰ ਕੀਰਤਨ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਉਹ ਪੜਾਅ ਦਰ ਪੜਾਅ ਰੁਕਦਾ ਹੋਇਆ ਪਿੰਡ ਆਲੋ ਅਰਖ ਇਸ ਸਥਾਨ ਤੇ ਜਿਹੜਾ ਪਹੁੰਚਣਾ ਹੈ। ਇਸ ਸਥਾਨ ਤੇ ਆ ਕੇ ਜਿਹੜੀ ਨਗਰ ਕੀਰਤਨ ਦੀ ਸਮਾਪਤੀ ਹੈ ਹੋਣੀ ਹੈ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਕਿ ਇਹ ਜਿਹੜੇ ਪਾਲਕੀ ਸਾਹਿਬ ਹੈ, ਇਹਦੇ ਨਾਲ ਇੱਕ ਸ਼ੀਸ਼ੇ ਦੇ ਵਿੱਚ ਇੱਕ ਥੜਾ ਰੱਖਿਆ, ਜਿਸ ਥੜੇ ਦੇ ਨੀਚੇ ਜਿਹੜਾ ਅਸਥੀਆਂ ਰੱਖੀਆਂ ਹੋਈਆਂ ਸੀ। ਉਸ ਥੜੇ ਤੇ ਜਦੋਂ ਇਹ ਅਸਥੀਆਂ ਜਿਹੜੀਆਂ ਇੱਥੋਂ ਥੜੇ ਦਾ ਪੱਟ ਕੇ ਕੱਢੀਆਂ ਗਈਆਂ ਤਾਂ ਉਸ ਥੜੇ ਦੇ ਉੱਤੇ ਇੱਕ ਪੈੜ ਆਪਣੇ ਆਪ ਉੱਗਰਦੀ ਹੋਈ ਉੱਗਰੀ ਸੀ। ਉਸ ਪੈੜ ਦੇ ਤੁਹਾਨੂੰ ਦਰਸ਼ਨ ਕਰਾ ਰਿਹਾ ਕਿ ਇਤਿਹਾਸਕਾਰ ਕਹਿੰਦੇ ਆ ਕਿ ਮਾਤਾ ਗੁਜਰ ਕੌਰ ਦੀ ਜਿਹੜੀ ਇਹ ਪੈੜ ਆ, ਉਹਦੇ ਨੀਚੇ ਲਿਖਿਆ ਹੋਇਆ ਤੇ ਜਿਹੜਾ ਗੁਰੂ ਘਰ ਹੈ, ਇਹ ਉਹਨਾਂ ਦੀ ਯਾਦ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਗੁਰੂ ਘਰ ਹੈ, ਜਿਹੜਾ ਇਤਿਹਾਸਕ ਗੁਰੂ ਘਰ ਹੈ, ਇਹ ਬਣਾਇਆ ਗਿਆ। ਨਗਰ ਕੀਰਤਨ ਆ ਜਿਹੜਾ ਹਰ ਸਾਲ ਜਦੋਂ ਫਤਿਹਗੜ੍ਹ ਸਾਹਿਬ ਵਿਖੇ ਭੋਗ ਪਾਏ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਨਗਰ ਕੀਰਤਨ ਜੋਤੀ ਸਰੂਪ ਗੁਰਦੁਆਰੇ ਤੋਂ ਸਵੇਰੇ ਸਟਾਰਟ ਹੋ ਕੇ ਤੇ ਪੜਾਅ ਦਰ ਪੜਾਅ ਰੁਕਦਾ ਹੋਇਆ ਭਾਦਸੋਂ ਨਾਭਾ ਸਾਈਡ ਦੇ ਵਿੱਚੋਂ ਹੁੰਦਾ ਹੋਇਆ ਉਸ ਤੋਂ ਬਾਅਦ ਸੰਗਰੂਰ ਜ਼ਿਲ੍ਹੇ ਦੇ ਵਿੱਚ ਐਂਟਰ ਹੋ ਜਾਂਦਾ। ਉੱਥੇ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਸਵਾਗਤ ਕਰਦੀਆਂ ਨੇ ਤੇ ਉਸ ਤੋਂ ਬਾਅਦ ਪਿੰਡ ਬਖਤੜੀ, ਬਖੋਪੀਰ ਤੇ ਦਿਆਲਪੁਰਾ ਤੇ ਉਸ ਤੋਂ ਬਾਅਦ ਪਿੰਡ ਕਾਕੜਾ, ਜਿੱਥੇ ਦੇ ਭਾਈ ਟੋਡਰਮੱਲ ਜੀ ਜੋ ਗੁਰੂ ਸਾਹਿਬਾਨਾਂ ਦੇ ਛੋਟੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਦਾ ਤੇ ਮਾਤਾ ਗੁਜਰ ਕੌਰ ਦਾ ਸਭ ਤੋਂ ਮਹਿੰਗੀ ਜ਼ਮੀਨ ਜੋਤੀ ਸਰੂਪ ਖੜਵੀਆਂ ਮੋਹਰਾਂ ਚਿਣ ਕੇ ਜ਼ਮੀਨ ਖਰੀਦ ਕੇ ਉਹਨਾਂ ਦਾ ਅੰਤਮ ਸੰਸਕਾਰ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਸ ਜਗ੍ਹਾ ਤੇ ਉਹਨਾਂ ਦੀਆਂ ਅਸਥੀਆਂ ਲਿਆਂਦੀਆਂ ਜਾਂਦੀਆਂ ਨੇ। ਇਤਿਹਾਸਕਾਰ ਦੱਸਦੇ ਨੇ ਕਿ ਇਸ ਜਗ੍ਹਾ ਤੇ ਆ ਕੇ ਘੇਰਾ ਪੈ ਜਾਂਦਾ ਤੇ ਜਿਹੜੀਆਂ ਅਸਥੀਆਂ ਨੇ ਆਪਦੀ ਜ਼ਮੀਨ, ਇਹ ਉਹਨਾਂ ਦੀ ਜੱਦੀ ਜ਼ਮੀਨ ਦੱਸੀ ਜਾਂਦੀ ਹੈ ਕਿ ਉਸ ਦੇ ਦਰਖਤ ਦੇ ਥੱਲੇ ਇੱਕ ਥੜਾ ਬਣਿਆ ਹੁੰਦਾ, ਉੱਥੇ ਨਿਸ਼ਾਨੀ ਰੱਖ ਕੇ ਉਸ ਥੜੇ ਦੇ ਨੀਚੇ ਜਿਹੜੀਆਂ ਉਹਨਾਂ ਦੀਆਂ ਅਸਥੀਆਂ ਨੇ ਦੱਬੀਆਂ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਇੱਥੇ ਕਾਰ ਸੇਵਾ ਵੱਲੋਂ ਜਿਹੜਾ ਬੜਾ ਅਲੀਸ਼ਾਨ ਗੁਰੂ ਦਾ ਦੁਆਰਾ ਜਿਹੜਾ ਇਹ ਬਣਾਇਆ ਗਿਆ, ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਗੁਰਦੁਆਰਾ ਪਿੰਡ ਆਲੋ ਅਰਖ ਜੋ ਕਿ ਭਵਾਨੀਗੜ੍ਹ ਸ਼ਹਿਰ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਦੀ ਦੂਰੀ ਦੂਰੀ ਤੇ ਦੱਸਿਆ ਜਾਂਦਾ ਤੇ ਦੂਜੇ ਪਾਸੇ ਜੇ ਨਾਭੇ ਤੋਂ ਆਉਣਾ ਹੋਵੇ ਤਾਂ ਤਕਰੀਬਨ ਸਤਾਰਾਂ ਕਿਲੋਮੀਟਰ ਦੀ ਦੂਰੀ ਦੱਸੀ ਜਾਂਦੀ ਹੈ ਤੇ ਪਟਿਆਲੇ ਤੋਂ ਤਕਰੀਬਨ ਕਹਿ ਸਕਦੇ ਹਾਂ ਕਿ ਅਸੀਂ ਤੇ ਬਾਈ ਤੀਹ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜਾ ਪਿੰਡ ਹੈ ਪਿੰਡ ਆਲੋ ਅਰਖ ਮੰਜੀ ਸਾਹਿਬ ਗੁਰਦੁਆਰਾ ਜਿਹੜਾ ਸਥਿਤ ਹੈ, ਤੁਸੀਂ ਦਰਸ਼ਨ ਕਰ ਰਹੇ ਹੋ। ਅੱਜ ਜਿਹੜਾ ਨਗਰ ਕੀਰਤਨ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚੋਂ ਚੱਲਿਆ ਸੀ, ਉਹ ਪੜਾਅ ਦਰ ਪੜਾਅ ਰੁਕਦਾ ਹੋਇਆ ਤਕਰੀਬਨ ਕਹਿ ਸਕਦੇ ਹਾਂ ਜਿਹੜੇ ਹਿਸਾਬ ਨਾਲ ਸੰਗਤਾਂ ਦਾ ਇਕੱਠ ਉਮੜਿਆ ਹੋਇਆ, ਜਗ੍ਹਾ ਜਗ੍ਹਾ ਤੇ ਜਿਹੜੇ ਪੜਾਅ ਨੇ ਉਹ ਰ- ਕੀਤੇ ਗਏ ਨੇ। ਜੇ ਗੱਲ ਕੀਤੀ ਜਾਵੇ ਇੱਥੇ ਜਿਹੜੀ ਸਮਾਪਤੀ ਹੈ ਨਗਰ ਕੀਰਤਨ ਦੀ, ਤਕਰੀਬਨ ਬਾਰਾਂ ਤੋਂ ਇੱਕ ਵਜੇ ਦੀ ਜਿਹੜੀ ਸੰਭਾਵਨਾ ਹੈ, ਕਿਉਂਕਿ ਲ- ਜਗ੍ਹਾ ਜਗ੍ਹਾ ਤੇ ਰੁਕਦਾ ਆਉਣਾ ਹੈ। ਇਕੱਠ ਬਹੁਤ ਜ਼ਿਆਦਾ ਜਿਹੜਾ ਸਰਦਾ ਲੋਕਾਂ ਵੱਲੋਂ ਜਿਹੜੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਯਾਦ ਕਰਦੇ ਉਹਨਾਂ ਨੂੰ ਨਮਸਕਾਰ ਕਰਨ ਦੇ ਲਈ ਉਹ ਜਗ੍ਹਾ ਜਗ੍ਹਾ ਤੇ ਰੁਕੇ ਹੋਏ ਨੇ। ਪੜਾਅ ਦਰ ਪੜਾਅ ਰੁਕਦਾ ਹੋਇਆ ਤਕਰੀਬਨ ਬਾਰਾਂ ਤੋਂ ਇੱਕ ਵਜੇ ਇੱਥੇ ਆ ਕੇ ਇਸ ਗੁਰੂ ਘਰ ਦੇ ਵਿੱਚ ਜਿਹੜੀ ਸਮਾਪਤੀ ਆ ਉਹ ਹੋਣੀ ਹੈ। ਕੈਮਰਾ ਪਰਸਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, ਸੰਗਰੂਰ।